ਕਈ ਲੋਕਾਂ ਵਾਂਗ ਕੀ ਤੁਹਾਨੂੰ ਵੀ ਲੱਗਦਾ ਹੈ ਕਿ ਵਾਈਫਾਈ ਰਾਤ ਨੂੰ ਬੰਦ ਕਰਕੇ ਸੌਣਾ ਚਾਹੀਦਾ ਹੈ ਅਤੇ ਜੇਕਰ ਅਜਿਹਾ ਨਾ ਕੀਤਾ ਤਾਂ ਇਸ ਵਿੱਚੋਂ ਨਿਕਲਣ ਵਾਲੀਆਂ ਤਰੰਗਾਂ ਤੁਹਾਡੇ ਸਰੀਰ ਜਾਂ ਖਾਸ ਕਰਕੇ ਦਿਮਾਗ ਨੂੰ ਨੁਕਸਾਨ ਪਹੁੰਚਾ ਸਕਦੀਆਂ ਨੇ? ਵਾਈਫਾਈ ਕੰਪਿਊਟਰ ਅਤੇ ਸਮਾਰਟਫੋਨ ਜਿਹੇ ਡਿਵਾਈਸਸ ਨੂੰ ਬਿਨਾਂ ਕੇਬਲਸ ਤੋਂ ਇੰਟਰਨੈਟ ਨਾਲ ਕਨੈਕਟ ਕਰਦਾ ਹੈ। ਇਹ ਇੱਕ ਵਾਇਰਲੈਸ ਰਾਊਟਰ ਦੀ ਵਰਤੋਂ ਕਰਕੇ ਲੋਕਲ ਏਰੀਆ ਨੈਟਵਰਕ ਬਣਾਉਂਦਾ ਹੈ। ਕੀ ਇਸ ਦੀਆਂ ਤਰੰਗਾਂ ਮਨੁੱਖਾਂ ਲਈ ਨੁਕਸਾਨਦਾਇਕ ਨੇ? ਇਸ ਬਾਰੇ ਦਿੱਲੀ ਐਨ ਸੀ ਆਰ ਵਿੱਚ ਯਸ਼ੋਦਾ ਮੈਡੀਸਿਟੀ ਵਿੱਚ ਮਿਨੀਮਲੀ ਇਨਵੇਸਿਵ ਨਿਊਰੋ ਸਰਜਰੀ ਦੇ ਕੰਸਲਟੈਂਟ ਡਾਕਟਰ ਦਿਵਿਆ ਜੋਤੀ ਦੱਸਦੇ ਹਨ ਕਿ ਸਿੱਧੇ ਤੌਰ ਉੱਤੇ ਅਜਿਹਾ ਨਹੀਂ ਕਹਿ ਸਕਦੇ, ਕਿਉਂਕਿ ਵਿਗਿਆਨਕ ਤੌਰ ਉੱਤੇ ਹਾਲੇ ਤੱਕ ਅਜਿਹਾ ਕੁਝ ਸਾਬਤ ਨਹੀਂ ਹੋਇਆ। ਉਹਨਾਂ ਕਿਹਾ ਕਿ ਜੇਕਰ ਤਰਕ ਦੇ ਆਧਾਰ ਉੱਤੇ ਦੇਖੀਏ ਤਾਂ ਅਜਿਹਾ ਸੋਚਿਆ ਜਾ ਸਕਦਾ ਹੈ, ਕਿਉਂਕਿ ਦਿਮਾਗ ਦੇ ਇੰਪਲਸਿਸ ਇਲੈਕਟ੍ਰੀਕਲ ਇੰਪਲਸਿਸ ਹੁੰਦੇ ਹਨ ਅਤੇ ਵਾਈਫਾਈ ਜਾਂ ਹੋਰ ਯੰਤਰ ਇਲੈਕਟ੍ਰੋਮੈਗਨੈਟਿਕ ਫੀਲਡ ਉੱਤੇ ਨਿਰਭਰ ਕਰਦੇ ਹਨ। ਤਾਂ ਕੀ ਇਹ ਮੁਮਕਿਨ ਹੈ ਕਿ ਇਹ ਦਿਮਾਗ ਦੇ ਇੰਪਲਸਿਸ ਨਾਲ ਦਖਲਅੰਦਾਜ਼ੀ ਕਰ ਸਕਦੇ ਹਨ? ਇਸ ਬਾਰੇ ਉਹ ਕਹਿੰਦੇ ਹਨ ਕਿ ਹੁਣ ਤੱਕ ਸਾਡੇ ਕੋਲ ਇਹ ਸੋਚਣ ਦਾ ਕੋਈ ਵਿਗਿਆਨਕ ਕਾਰਨ, ਸਪਸ਼ਟੀਕਰਨ ਜਾਂ ਨਤੀਜਾ ਨਹੀਂ ਹੈ, ਪਰ ਤਰਕ ਤਾਂ ਇਹੀ ਕਹਿੰਦਾ ਹੈ ਕਿ ਸਾਨੂੰ ਇਸ ਤੋਂ ਜਿੰਨਾ ਮੁਮਕਿਨ ਹੋਵੇ ਬਚਣਾ ਚਾਹੀਦਾ ਹੈ। ਡਾਕਟਰ ਦਿਵਿਆ ਜੋਤੀ ਨੇ ਬੀਬੀਸੀ ਨੂੰ ਦੱਸਿਆ, ਦਿਨ ਅਤੇ ਰਾਤ ਨੂੰ ਸਰੀਰ ਅਤੇ ਇਸ ਦੀਆਂ ਗਤੀਵਿਧੀਆਂ ਵਿੱਚ ਫਰਕ ਹੁੰਦਾ ਹੈ। ਰਾਤ ਦੇ ਸਮੇਂ ਸਰੀਰ ਦੀਆਂ ਵੇਵਜ਼ ਵੱਖ ਤਰ੍ਹਾਂ ਦੀਆਂ ਹੁੰਦੀਆਂ ਹਨ। ਇਹ ਸਲੀਪ ਵੇਵਜ਼ ਹੁੰਦੀਆਂ ਨੇ। ਰਾਤ ਨੂੰ ਸਭ ਤੋਂ ਜ਼ਰੂਰੀ ਹੈ ਚੰਗੀ ਨੀਂਦ ਮਿਲਣਾ ਅਤੇ ਉਹ ਸਲੀਪ ਸਾਈਕਲ ਨਾਲ ਤੈਅ ਹੁੰਦਾ ਹੈ। ਉਹਨਾਂ ਨੇ ਕਿਹਾ ਕਿ ਇਸ ਲਈ ਕਿਹਾ ਜਾਂਦਾ ਹੈ ਕਿ ਰਾਤ ਨੂੰ ਵਾਈਫਾਈ ਨੂੰ ਬੰਦ ਕਰ ਦੇਣਾ ਚਾਹੀਦਾ ਤਾਂ ਜੋ ਦਿਮਾਗ ਨੂੰ ਆਰਾਮ ਮਿਲੇ, ਚੰਗੀ ਨੀਂਦ ਮਿਲੇ ਅਤੇ ਪੂਰੀ ਤਰ੍ਹਾਂ ਰੈਸਟ ਮਿਲੇ। ਪਰ ਦਿਨ ਵੇਲੇ ਅਸੀਂ ਕੰਮ ਕਰਨਾ ਹੁੰਦਾ ਤਾਂ ਇਸ ਦਾ ਨੀਂਦ ਵਿੱਚ ਦਖਲ ਨਹੀਂ ਹੁੰਦਾ। ਪਰ ਲੌਜਿਕ ਇਹੀ ਹੈ ਕਿ ਐਕਸਪੋਜ਼ਰ ਜਿੰਨਾ ਘੱਟ ਹੋ ਸਕੇ ਉਨਾ ਚੰਗਾ। ਡਾਕਟਰਾਂ ਦਾ ਕਹਿਣਾ ਹੈ ਕਿ ਮੋਬਾਈਲ ਫੋਨ ਵਿੱਚ ਵੀ ਇਲੈਕਟ੍ਰੋਮੈਗਨੈਟਿਕ ਤਰੰਗਾਂ ਮੌਜੂਦ ਹੁੰਦੀਆਂ ਨੇ। ਕੁਝ ਮਾਹਰ ਸਲਾਹ ਦਿੰਦੇ ਹਨ ਕਿ ਜੇਕਰ ਤੁਸੀਂ ਇਹਨਾਂ ਤਰੰਗਾਂ ਦੇ ਓਵਰ ਐਕਸਪੋਜ਼ਰ ਬਾਰੇ ਚਿੰਤਤ ਹੋ ਤਾਂ ਉਸ ਕਮਰੇ ਵਿੱਚ ਰਾਊਟਰ ਲਾਉਣ ਤੋਂ ਪਰਹੇਜ਼ ਕਰੋ ਜਿੱਥੇ ਤੁਸੀਂ ਸੌਂਦੇ ਹੋ, ਜਾਂ ਜੇਕਰ ਇਹ ਸੰਭਵ ਨਹੀਂ ਹੈ ਤਾਂ ਤੁਸੀਂ ਰਾਊਟਰ ਨੂੰ ਬਿਸਤਰੇ ਤੋਂ ਸੁਰੱਖਿਅਤ ਦੂਰੀ ਉੱਤੇ ਰੱਖ ਸਕਦੇ ਹੋ। ਮੈਡੀਕਲ ਲਾਈਨ ਤੋਂ ਇਲਾਵਾ ਅਸੀਂ ਤਕਨੀਕੀ ਮਾਹਰਾਂ ਨਾਲ ਵੀ ਇਸ ਬਾਰੇ ਗੱਲ ਕੀਤੀ। ਉਹਨਾਂ ਦਾ ਕਹਿਣਾ ਹੈ ਕਿ ਇਸ ਬਾਰੇ ਕੋਈ ਸਹੀ ਜਾਣਕਾਰੀ ਉਪਲਬਧ ਨਹੀਂ ਹੈ, ਜਿਸ ਕਰਕੇ ਹੋਰ ਉਲਝਣ ਹੈ। ਅਜਿਹੀ ਸਥਿਤੀ ਵਿੱਚ ਇਹ ਪਤਾ ਲਗਾਉਣ ਲਈ ਇੱਕ ਅਧਿਐਨ ਕੀਤਾ ਜਾਣਾ ਚਾਹੀਦਾ ਹੈ ਕਿ ਇਹ ਤਰੰਗਾਂ ਜਾਂ ਈ ਐਮ ਐਫ ਅਸਲ ਵਿੱਚ ਕਿੰਨਾ ਨੁਕਸਾਨ ਪਹੁੰਚਾ ਸਕਦੇ ਹਨ ਅਤੇ ਇਸ ਤੋਂ ਆਪਣੇ ਆਪ ਨੂੰ ਕਿਵੇਂ ਬਚਾਇਆ ਜਾਵੇ। ਤਕਨੀਕੀ ਮਾਹਰ ਮੁਹੰਮਦ ਫੈਸਲ ਅਲੀ ਦੱਸਦੇ ਹਨ, ਚਾਹੇ ਇਹ ਇਲੈਕਟ੍ਰੋਮੈਗਨੈਟਿਕ ਫੀਲਡ ਹੋਣ ਜਾਂ ਰੇਡੀਓ ਵੇਵ, ਇਹ ਮਹਿਸੂਸ ਕੀਤਾ ਜਾਂਦਾ ਹੈ ਕਿ ਓਵਰ ਐਕਸਪੋਜ਼ਰ ਮਾੜਾ ਹੈ। ਹੁਣ ਸਾਡੇ ਕੋਲ ਜਦੋਂ ਬਿਹਤਰ ਡੇਟਾ ਹੈ ਤਾਂ ਇਸ ਉੱਤੇ ਅਧਿਐਨ ਜ਼ਰੂਰ ਕੀਤੇ ਜਾਣੇ ਚਾਹੀਦੇ ਹਨ। ਉਹ ਕਹਿੰਦੇ ਹਨ ਕਿ ਜਿੱਥੋਂ ਤੱਕ ਮੈਂ ਜਾਣਦਾ ਹਾਂ ਅਤੇ ਸਮਝਦਾ ਹਾਂ, ਇਹ ਓਨਾ ਨੁਕਸਾਨ ਨਹੀਂ ਪਹੁੰਚਾਉਂਦੇ ਜਿੰਨਾ ਕਈ ਵਾਰ ਡਰ ਜਤਾਇਆ ਜਾਂਦਾ ਹੈ।